ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਏ। ਦੋਸਤੋ, ਜਦੋਂ ਆਪਾਂ ਮੋਗਾ ਕੋਟਕਪੂਰਾ ਰੋਡ ਤੋਂ ਆਉਂਦੇ ਆ, ਜੇ ਤਾਂ ਮੋਗੇ ਵੱਲੋਂ ਆਈਏ ਤਾਂ ਟੋਲ ਪਲਾਜ਼ੇ ਤੋਂ ਪਹਿਲਾਂ ਸੜਕ ਇਧਰਲੇ ਪਿੰਡ ਨੂੰ ਮੁੜਦੀ ਆ, ਤੇ ਜੇ ਬਾਘੇ ਪੁਰਾਣੇ ਪੁਰਾਣੇ ਵਾਲੇ ਪਾਸੇ ਆਈਏ ਤਾਂ ਟੋਲ ਪਾਰ ਕਰਕੇ ਸੜਕ ਪਿੰਡ ਨੂੰ ਮੁੜਦੀ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਓ, ਤੇ ਨਾਲ ਲੱਗਦੇ ਆਪਣੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਲਓ ਜੀ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਇੰਨੇ ਪਰ ਜਾਣਕਾਰੀ ਇਸ ਵਿੱਚ ਇੱਕ ਜਰਸੀ ਤੇ ਦੋ ਐਚ ਐਫ ਨਸਲ ਦੀਆਂ ਬਹੁਤ ਚੰਗੀਆਂ ਵਹਿੜਾਂ ਵਿਕਾਊ ਆ ਗੱਭਣਾਂ। ਕਰਦੇ ਹਾਂ ਬਾਈ ਨਾਲ ਗੱਲਬਾਤ, ਦਿੰਦੇ ਤੁਹਾਨੂੰ ਪ੍ਰੋਪਰ ਜਾਣਕਾਰੀ ਲੈ ਕੇ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਵੀਡੀਓ ਨੂੰ ਐਂਡ ਤੱਕ ਦੇਖਿਓ, ਨੰਬਰ ਸਕਰੀਨ ਤੇ ਚੱਲੂਗਾ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਠੀਕ ਹੈ ਜੀ। ਕਿੰਨੇ ਵਹਿੜਾਂ ਵਿਕਾਊ ਬਾਈ ਜੀ ਆਪਣੇ ਕੋਲੇ?
ਤਿੰਨ ਆ ਵੀਰੇ, ਦੋ ਆ ਐਚ ਐਫ ਆ, ਇੱਕ ਜਰਸੀ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਗੇ ਜੀ।
ਹਾਂਜੀ, ਇਹ ਦੂਜਾ ਸੂਆ ਸੂਣੀ ਆ, ਦਿਨ ਪੰਜ ਚਾਰ ਦਿਨ ਲਾਊਗੀ ਬਸ।
ਕੀ ਡਿਟੇਲ ਆ ਬਾਈ ਇਹਦੀ? ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਬਾਜੂ ਵੀਹ ਲੀਟਰ ਆਰਾਮ ਨਾਲ, ਸੀਲ ਸਾਊ ਬਹੁਤ ਆ।
ਠੀਕ ਹੈ ਜੀ। ਕੱਢ ਲਗੇ ਬਾਹਰ ਨੂੰ। ਦੋਸਤੋ, ਦੂਜਾ ਸੂਆ ਸੂੰਦੀ ਆ, ਥਣ ਹਵਾਨਾ ਚੰਗਾ ਵਾ, ਦੁੱਧ ਪਾ ਦੂ ਬਾਈ ਕਹਿੰਦਾ ਵੀਹ ਕਿਲੋ। ਥਣਾ ਥਣਾ ਦੇ ਓਕੇ ਬਾਈ ਜਮਾ।
ਹਾਂ, ਸੋਹਣਾ ਸੋਹਣਾ ਦੀ
ਕੱਦ ਕਾਠ ਚੰਗਾ ਦੋਸਤੋ, ਤੁਸੀਂ ਵੇਖ ਸਕਦੇ ਹੋ। ਕੱਢ ਲਾ ਬਾਹਰ ਨੂੰ। ਪੰਜ ਤੋਂ ਚਾਰ ਦਿਨ ਲਊਗੀ ਹਜੇ। ਕੱਦ ਕਾਠ ਬਹੁਤ ਚੰਗਾ ਵਹਿੜ ਦਾ, ਹਣ ਹਵਾਨਾ ਤੁਸੀਂ ਦੇਖ ਸਕਦੇ ਹੋ। ਜਾਜੂਦ ਬਥੇਰੀ ਗਾਂ, ਠੰਡੀ ਸੀਲ ਬਹੁਤ ਆ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਥਣ ਬਹੁਤ ਸੋਹਣਾ ਲੱਗਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ, ਨਾ ਵੱਡਾ ਨਾ ਛੋਟਾ, ਥਣ ਦਾ ਸਾਈਜ਼ ਬਹੁਤ ਚੰਗਾ। ਤੁਹਾਨੂੰ ਦੂਜੇ ਪਾਸੇ ਤੋਂ ਵੀ ਦਿਖਾ ਦਿੰਨੇ ਆ। ਅਜੇ ਚਾਰ ਤੋਂ ਪੰਜ ਦਿਨ ਲੈ ਜੂਗੀ। ਹਵਾਨਾ ਕਰਮ ਵਾਲੀ ਹੁਣੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ। ਫੁੱਲ ਜ਼ਿਆਦਾ ਬਣੀ, ਛੋਟਾ ਕੰਨ, ਬੋਦੀ ਵਾਲੀ ਵਹਿੜ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ। ਦੂਜਾ ਸੂਆ। ਕੀ ਮੁੱਲ ਆ ਬਾਈ ਇਹਦਾ?
ਲੈਣ ਦੇਣ ਹੀ ਕਰਨਾ ਆਪਾਂ,
ਪਰ ਲੈਣ ਦਾ ਨਹੀਂ, ਬਸ ਇਹ ਛੋਟ ਛੱਪਾ ਹੀ ਕਰਨਾ ਇਕੱਲਾ।
ਮੁੱਲ ਕਰਾਉਣਾ ਪਚਵੰਜਾ ਕਰਾ ਲਓ, ਆਪਾਂ ਪੰਜਾਹ ਹਜ਼ਾਰ ਦੇ ਦੇ ਦਾਂਗੇ।
ਠੀਕ ਹੈ ਜੀ। ਲਓ ਜੀ ਦੋਸਤੋ, ਜਮਾਂ ਜਾਇਜ਼ ਮੁੱਲ ਆ ਪੰਜਾਹ ਹਜ਼ਾਰ ਰੁਪਈਆ ਗਰਮੀ ਦੇ ਹਿਸਾਬ ਨਾਲ। ਜੇ ਇਹੀ ਠੰਡ ਚ ਹੁੰਦੀ ਤਾਂ ਪੈਂਹਠ ਸੱਤਰ ਹਜ਼ਾਰ ਰੁਪਈਆ ਮੁੱਲ ਹੋਣਾ ਸੀਗਾ। ਦੁੱਧ ਪਾ ਦੂਗੀ ਵੀਹ ਕਿੱਲੋ। ਜੇ ਹਵਾਨੇ ਦੀ ਤਿਆਰੀ ਆ ਉਸ ਹਿਸਾਬ ਨਾਲ ਕੋਈ ਲੱਸੀ ਫਿੱਕੀ ਨਹੀਂ, ਸਮੀ ਪਲੀ ਬਹੁਤ ਚੰਗੀ ਆ ਵਹਿੜ। ਦੂਜਾ ਸੂਆ ਸੂੰਦੀ ਆ। ਬਾਈ ਕਹਿੰਦਾ ਮੁੱਲ ਨੂੰ ਪਚਵੰਜਾ ਕਰਾ ਲਓ, ਪਰ ਪੰਜਾਹ ਦੀ ਵਹਿੜ ਦੇ ਦਿਆਂਗੇ। ਦੋਸਤੋ, ਬਾਈ ਥੋੜਾ ਥਾਂ ਤਿਲਕਣ ਹੋਈ, ਇੱਕ ਫੁਹਾਰੇ ਚੱਲੇ ਜਾਂਦੇ ਤਾਂ ਕੁਛ ਲੱਗਦਾ ਵਾ। ਜਮਾਂ ਜਾਇਜ਼ ਡਿਮਾਂਡ ਆ ਗਈ, ਪਚਵੰਜਾ ਹਜ਼ਾਰ ਰੁਪਈਆ ਮੁੱਲ ਕਰ ਲਓ, ਕਰਨਾ ਤਾਂ ਪੰਜਾਹ ਦੀ ਵਹਿੜ ਦੇਣੀ ਬਾਈ ਕਹਿੰਦਾ। ਦੋ ਨੰਬਰ ਤੇ ਆ ਜਾਈਏ ਜੀ।
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਪੱਚੀ ਲੀਟਰ ਦੁੱਧ ਪਾਇਆ ਹੋਇਆ ਇਹਦਾ, ਦਿਨ ਇਹਦੇ ਕੋਲ ਤਕਰੀਬਨ ਦਸ ਤੋਂ ਬਾਰਾਂ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕੱਢ ਲਈਏ ਬਾਹਰ ਨੂੰ। ਦੋਸਤੋ, ਬਾਈ ਦੂਜਾ ਸੂਆ ਇਹ ਸੂੰਦੀ ਆ, ਪਲੂਣ ਦੁੱਧ ਪਾਇਆ ਪੱਚੀ ਕਿੱਲੋ, ਲੈ ਲੈ ਜੂਗੀ ਦਸ ਤੋਂ ਬਾਰਾਂ ਕਿੱਲੋ। ਵੱਡੀ ਵੱਡੀ ਬਹੁਤ ਆ ਗਈ, ਵੇਖ ਕੇ ਜੇ ਕੱਢ ਲਈ ਪਿਆਰ ਨਾਲ।
ਬਾਹਰੋਂ ਬਣਾ ਲਈ।
ਦੋਸਤੋ, ਦਿਨ ਦਸ ਤੋਂ ਬਾਰਾਂ ਪਏ ਆ। ਕੱਦ ਵਜਨ ਬਹੁਤ ਆ, ਕੱਦ ਕਾਠ ਚੰਗਾ ਵਾ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਵਜਨ ਵਜਨ ਬਹੁਤ ਆ। ਜਿਸ ਹਿਸਾਬ ਨਾਲ ਹਵਾਨਾ ਦਾ ਉਸ ਹਿਸਾਬ ਨਾਲ ਆਪਾਂ ਚਲੋ ਦਿੱਤਾ ਵੀ ਹੋਊਗਾ ਇਸ ਨੇ।
ਅਠਾਈ ਤੋਂ ਤੀਹ ਲੀਟਰ ਤੱਕ ਆਰਾਮ ਨਾਲ ਜਾਊਗੀ ਇਹ।
ਬਾਈ ਨੇ ਅਠਾਈ ਤੋਂ ਤੀਹ ਆਰਾਮ ਨਾਲ ਦੇਊਗੀ, ਦੇਣਾ ਵੀ ਚਾਹੀਦਾ। ਵਾਲ ਢਿੱਲਾਂ ਬਹੁਤ ਪਈਆਂ ਵਾ।
ਇਹ ਠੰਡੀ ਆ।
ਦੁੱਧ ਥਣ ਬਹੁਤ ਚੰਗਾ ਲੱਗਾ ਹੋਇਆ, ਹੱਥੀ ਚਵਾਈ ਵਾਲਾ ਮੋਟਾ ਥਣ ਆ। ਦੂਜੀ ਵਾਰ ਥਣ ਬਹੁਤ ਚੰਗਾ ਸੀ ਇੱਕ ਨੰਬਰ ਦਾ ਵੀ, ਇਹਦਾ ਵੀ ਥਣ ਬਹੁਤ ਚੰਗਾ ਵਾ। ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਤੁਸੀਂ ਦੇਖ ਸਕਦੇ ਹੋ। ਜਾਤ ਬਰੀਡ ਬਹੁਤ ਆ ਗਈ, ਕੱਦ ਕਾਠ ਚੰਗਾ ਵਾ, ਨਿੱਗਰ ਨੁੱਗਰ ਬਹੁਤ ਆ ਗਈ, ਸਮਝ ਪਲੀ ਵੀ ਚੰਗੀ ਆ। ਇਹਦਾ ਕੀ ਮੁੱਲ ਬਾਈ?
ਇਹਦਾ ਮੁੱਲ ਵੀਰੇ ਜਿੱਦੇ ਤਿਆਰ ਹੋ ਗਈ ਉਹਦੇ ਤਾਂ ਹੈਗੀ ਪਚਾਨਵੇਂ ਹਜ਼ਾਰ ਦੀ, ਅੱਜ ਆਪਾਂ ਸੱਤਰ ਹਜ਼ਾਰ ਦੀ ਦੇ ਦੇਣੀ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਕੱਚੀ ਦਾ ਮੁੱਲ ਅੱਜ ਦਾ।
ਠੀਕ ਆ ਜੀ। ਬਾਈ ਕਹਿੰਦਾ ਵੀ ਅੱਜ ਦਾ ਮੁੱਲ ਹੈਗਾ ਇਹਦਾ ਸੱਤਰ ਹਜ਼ਾਰ ਰੁਪਈਆ, ਸੱਤਰ ਦੀ ਆਪਾਂ ਦੇਣੀ ਹੈਗੀ, ਜਿੱਦੇ ਤਿਆਰ ਹੋ ਗਈ ਉਹਦੇ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਇਹਦਾ ਜੀ। ਦੋਸਤੋ, ਜੇ ਕੋਈ ਵੀਰ ਭਰਾ ਸਾਂਭ ਲਵੇ ਚਾਰ ਦਿਨ ਲਿਜਾ ਕੇ ਤਾਂ ਬਾਈ ਕਹਿੰਦਾ ਵੀ ਤੁਹਾਨੂੰ ਵੀ ਨਫਾ ਦੇ ਜੂਗੀ, ਕਿਸੇ ਵੀਰ ਭਰਾ ਨੇ ਵਪਾਰੀ ਨੇ ਲੈਣੀ ਹੋਵੇ। ਤੇ ਅੱਜ ਦਾ ਮੁੱਲ ਸੱਤਰ ਹਜ਼ਾਰ ਰੁਪਈਆ ਵਾ, ਜਿੱਦੇ ਦਸਾਂ ਬਾਰਾਂ ਦਿਨਾਂ ਨੂੰ ਭਰ ਜਾਂਦੀ ਫੁੱਲ ਇਹ, ਉਹਦੇ ਮੁੱਲ ਦਾ ਪਚਾਨਵੇਂ ਹਜ਼ਾਰ ਰੁਪਈਆ ਵਾ। ਜਿਸ ਕਿਸੇ ਦੇ ਪਸੰਦ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ, ਤਸੱਲੀ ਤੁਸੀਂ ਆ ਕੇ ਕਰਨੀ ਹੈਗੀ। ਥਣਾਂ ਦੀਆਂ ਬਾਈ ਦੀ ਗਾਰੰਟੀ ਓਕੇ ਹੋਣਗੀਆਂ ਇਹ। ਤਿੰਨ ਨੰਬਰ ਤੇ ਜਰਸੀ ਬਈ, ਤਿੰਨ ਨੰਬਰ ਦੀ ਡਿਟੇਲ ਆ ਜੀ।
ਇਹ ਦੂਜੇ ਸੂਏ ਸੂੰਦੀ ਆ ਬਈ, ਪੰਜਾਬ ਵਾਲੀ ਆ ਪਿਓਰ, ਵੱਡੇ ਕੱਦ ਦਾ, ਇਹ ਪੰਜ ਫੁੱਟ ਤੋਂ ਉੱਤੇ ਕੱਦ ਆ ਇਹਦਾ, ਤੇ ਦੁੱਧ ਪਾ ਦੂਗੀ ਵੀਹ ਲੀਟਰ ਆਰਾਮ ਨਾਲ।
ਠੀਕ ਆ ਜੀ, ਠੀਕ ਠੀਕ ਆ ਜੀ, ਠੀਕ ਆ ਜੀ। ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਹੀ ਸੂੰਦੀ ਆ, ਲੈ ਜੂਗੀ ਪੰਜ ਛੇ ਦਿਨ ਇਹ ਵੀ।
ਠੀਕ ਆ ਜੀ, ਠੀਕ ਆ ਜੀ। ਕੱਢ ਲਈਏ ਬਾਹਰ ਨੂੰ। ਦੋਸਤੋ, ਤਿੰਨ ਨੰਬਰ ਤੇ ਪਿਓਰ ਪੰਜਾਬ ਵਾਲੀ ਜਰਸੀ ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਬਹੁਤ ਵੱਡਾ ਵਾ, ਕੋਈ ਨਿੱਕੀ ਜਿਹੀ ਨਹੀਂ ਗੀ ਇਹ, ਪੂਰੇ ਵੱਡੇ ਕੱਦ ਕਾਠ ਦੀ ਆ ਕਿ ਪੰਜ ਫੁੱਟ ਤੋਂ ਉੱਪਰ ਕੱਦ ਆ ਬਾਈਆਂ ਦਾ। ਥਣ ਹਵਾਨਾ ਬਹੁਤ ਸੋਹਣਾ ਤੁਸੀਂ ਆ। ਮਾੜੀ ਜਿਹੀ ਫੋੜ ਜੀ ਆ, ਇਹ ਚੱਲਦੇ ਤੁਹਾਨੂੰ ਪਤਾ ਚੱਲਦੀਆਂ ਨਹੀਂ ਹੁੰਦੀਆਂ ਹੈਗੀਆਂ ਇਹ, ਇਹ ਆਮ ਹੀ ਕਈਆਂ ਜਾਨਵਰਾਂ 'ਚ ਆ ਜਾਂਦੀਆਂ ਹੈਗੀਆਂ। ਥਣ ਬਹੁਤ ਚੰਗਾ, ਮੁੱਠੀ ਚਵਾਈ ਵਾਲਾ ਮੁੱਠਾ ਮੋਟਾ ਥਣ ਆ ਪੂਰਾ, ਮੱਝ ਵਰਗਾ ਥਣ ਆ ਜਮਾਂ। ਦੇਖ ਜਮਾਂ ਪੰਜਾਬ ਵਾਲੀ ਜਰਸੀ, ਵੱਡੇ ਕੱਦ ਕਾਠ ਦੀ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈਗੀ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਮੋਟਾ ਥਣ ਆ ਤੇ ਦੇਖ ਸਕਦੇ ਹੋ ਕੱਦ ਕਾਠ ਬਹੁਤ ਵੱਡਾ ਵਾ। ਦੁੱਧ ਪਾ ਦੂਗੀ ਬਾਈ ਕਹਿੰਦਾ ਸੀ। ਦੁੱਧ ਕਿੰਨਾ ਦਊ ਬਾਈ ਇਹ?
ਇਹ ਵੀਹ ਲੀਟਰ ਪਾਊ ਆਰਾਮ ਨਾਲ।
ਦੁੱਧ ਵੀਹ ਲੀਟਰ ਬਾਈ ਦਾ ਆਰਾਮ ਨਾਲ ਪਾਊਗੀ, ਨਾਲੇ ਗਰਮੀ ਨੇ ਭੋਰਾ ਨਹੀਂ ਮਨਾਉਣੀ।
ਹਾਂ, ਗਰਮੀ ਵਾਲੀ ਤਾਂ ਹੈ ਹੀ ਨਹੀਂ।
ਹਾਂ, ਗਰਮੀ ਵਾਲਾ ਤਾਂ ਤੋਹਫਾ ਹੀ ਹੋਊ ਇੱਕ ਇਹ। ਗਰਮੀ ਦੁੱਧ ਨਜ਼ਾਰੇ ਦਊ ਪੰਜ ਚਾਰ ਮਹੀਨੇ ਤੁਹਾਨੂੰ, ਬਾਅਦ ਚ ਵੀ ਚੰਗੀ ਸੇਵਾ ਸੰਭਾਲ ਗੌਰ ਕਰ ਲਈ ਤਾਂ ਉਹਦੇ ਸੂਏ ਨੂੰ ਦੂਜਾ ਬਾਨਾ ਹੈ, ਦੂਜਾ ਸੂਆ ਹੀ ਆ ਹਜੇ ਤਾਂ ਇਹ। ਪੰਜ ਚਾਰ ਸੂਏ ਪਸ਼ੂ ਬੜੀ ਲੋੜ ਨਹੀਂ ਪੈਣੀ ਤੁਹਾਨੂੰ। ਕੀ ਮੁੱਲ ਬਾਈ ਇਹਦਾ?
ਇਹ ਆਪਾਂ ਹਾਂ ਨਾ ਅੜਤਾਲੀ ਹਜ਼ਾਰ ਦੀ ਦੇ ਦੇਣੀ।
ਦੋਸਤੋ, ਅੜਤਾਲੀ ਹਜ਼ਾਰ ਦੀ ਜਾਇਜ਼ ਡਿਮਾਂਡ ਆ। ਹਾਂ ਨਾ ਬਾਈ ਇਹਦਾ ਅੜਤਾਲੀ ਹਜ਼ਾਰ ਦੀ ਆ। ਦੁੱਧ ਪਾ ਦੂ ਵੀਹ ਕਿੱਲੋ। ਪੰਜਾਬ ਵਾਲੀ ਜਰਸੀ ਵੱਡੇ ਕੱਦ ਕਾਠ ਦੀ ਲੀ ਨਾਲ। ਤਸੱਲੀ ਤੁਸੀਂ ਆ ਕੇ ਕਰਨੀ ਆ। ਮੁੱਲ ਇਹਦਾ ਅੜਤਾਲੀ ਹਜ਼ਾਰ ਰੁਪਈਆ ਵਾ। ਅੱਜ ਦੀ ਵੀਡੀਓ ਵਿੱਚ ਬਾਈ ਰਿਸ਼ਪਾਲ ਦੀਆਂ ਤਿੰਨ ਵਹਿੜਾਂ, ਤਿੰਨੇ ਗੱਭਣਾਂ, ਦੋ ਆਹ ਐਚ ਐਫ ਨਸਲ ਦੀਆਂ ਵੀਹ ਪਲੱਸ ਵਾਲੀਆਂ ਵਹਿੜਾਂ, ਇੱਕ ਜਰਸੀ ਪੰਜਾਬ ਵਾਲੀ ਵੀਹ ਕਿੱਲੋ ਵਾਲੀ ਜਰਸੀ ਆ ਜੀ। ਤਿੰਨਾਂ ਵਹਿੜਾਂ ਜੇ ਕਿਸੇ ਵੀਰ ਦੇ ਕੋਈ ਵਹਿੜ ਪਸੰਦ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਤਸੱਲੀ ਤੁਸੀਂ ਆ ਕੇ ਕਰਨੀ ਆ ਜੀ। ਧੰਨਵਾਦ ਜੀ।